ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕੱਲ ਆਪਾਂ ਧੋ ਲਿਆ ਸੀ ਆ ਜੌਂਡੀਅਰ ਧੋਤਾ ਸੀ, ਘਰ ਹੀ ਧੋਤਾ ਸੀ, ਆਹ ਦੇਖੋ। ਤੇ ਅਰਜਨ ਨੂੰ ਆਪਾਂ ਧਵਾ ਕੇ ਲਿਆਂਦਾ ਸੀ, ਵਿਖਾਨਾ ਤੁਹਾਨੂੰ ਮੈਂ। ਅਰਜਨ ਨੂੰ ਧਵਾਇਆ ਸੀ ਕੱਲ, ਫੁੱਲ ਲਿਸ਼ਕਦਾ ਪਿਆ। ਆਹ ਦੇਖੋ, ਪਿੱਛੋਂ ਹੈਰੋ ਵੀ ਧਵਾ ਲਈ ਕੱਦੂ ਵਾਲੀ। ਤੇ ਇਹਨੂੰ ਹੁਣ ਲਾ ਦਾਂਗੇ ਕਿਤੇ ਟਿਕਾਣੇ ਤੇ ਧੋ ਧੋ ਕੇ। ਹੁਣ ਆਪਾਂ ਜੌਂਡੀਅਰ ਨੂੰ ਮਾਰਨੀ ਹੈ ਪਾਲਿਸ਼, ਤਾਂ ਚਲੋ ਮਾਰਦੇ ਹਾਂ ਪਾਲਿਸ਼। ਹੁਣ ਇਹਨੂੰ ਪਹਿਲਾਂ ਬਾਹਰ ਕੱਢਦੇ ਹਾਂ, ਇਹਨੂੰ ਬਾਹਰ ਕੱਢਦੇ ਹਾਂ ਪਹਿਲਾਂ। ਲੋ ਜੀ, ਕਰਦੇ ਹਾਂ ਸਟਾਰਟ। ਦੋ ਕੁ ਮਿੰਟ ਸਟਾਰਟ ਖੜਾ ਰਹਿਣ ਦਿੰਦੇ ਆ, ਬਾਅਦ ਚੋਂ ਲੈ ਕੇ ਜਾਂਦੇ ਆ ਬੈਕ। ਚਲੋ ਲੈ ਕੇ ਚੱਲਦੇ ਇਹਨੂੰ ਬੈਕ ਹੁਣ। ਇੱਧਰ ਆਪਣਾ ਬੁਲਟ ਖੜਾ, ਇਹਨੂੰ ਵੀ ਧੋਨੇ ਆ ਅੱਜ ਸ਼ਾਮ ਨੂੰ ਵੇਹਨੇ ਆ। ਬਸ ਲਾ ਦਿੰਦੇ ਆ, ਬਸ ਇੱਥੇ ਠੀਕ ਹੈ। ਇੱਧਰ ਆਪਣਾ ਅਰਜਨ ਖੜਾ, ਦੋਨੇ ਇਕੱਠੇ ਖਿਲਾਰਤੇ ਨੇ। ਕਰਤਾ ਬੰਦ। ਹੁਣ ਆਪਾਂ ਮਾਰਦੇ ਆ ਪਾਲਿਸ਼। ਪਹਿਲਾਂ ਸੁੱਕਾ ਕੱਪੜਾ ਜਿਹਾ ਮਾਰ ਦਈਏ, ਰਾਤ ਧੋ ਕੇ ਖਿਲਾਰਤਾ ਸੀ। ਆਹ ਵੇਖੋ, ਆਹ ਆਪਣੀ ਪਾਲਿਸ਼, ਇਹਦੇ ਨਾਲ ਮਾਰਾਂਗੇ। ਆਪਾਂ ਪਹਿਲਾਂ ਕੱਪੜਾ ਜਿਹਾ ਮਾਰ ਦਿੰਨੇ ਆ। ਸੁੱਕਾ ਕੱਪੜਾ ਮਾਰਤਾ ਹੈ। ਮਾੜੀ ਮੋਟੀ ਜਿਹੜੀ ਧੂੜ ਤਾੜ ਪਈ ਸੀ ਉਤਰ ਗਈ ਹੈ। ਪਾਲਿਸ਼ ਜੀ ਖੋਲ੍ਹਦੇ ਹਾਂ। ਪਾਲਿਸ਼ ਨੂੰ ਆਪਾਂ ਥੋੜ੍ਹੀ ਜਿਹੀ ਪਾਵਾਂਗੇ, ਪਾ ਕੇ ਹੁਣ ਤੇ ਲਾ ਲਾਂਗੇ ਥੋੜ੍ਹੀ ਥੋੜ੍ਹੀ। ਚਲੋ ਪਾਲਿਸ਼ ਪੁਲਸ਼ ਮਾਰ ਕੇ ਮਿਲਦਾ, ਬਾਅਦ 'ਚ ਤੁਹਾਨੂੰ ਵਿਖਾਉਂਦੇ ਆ। ਕਰੋ ਚੈੱਕ, ਹੁਣ ਪੂਰਾ ਲਿਸ਼ਕਦਾ ਹੈ ਨਾ ਪਾਲਿਸ਼, ਸ਼ੋਅ ਤੇ ਮਾਰਤੀ ਸਾਈਡਾਂ ਤੇ ਪੂਰੀ, ਇੱਥੇ ਪੂਰਾ ਵਧੀਆ ਲਿਸ਼ਕਣ ਲੱਗ ਗਿਆ। ਬਸ ਜਿਹੜੇ ਬਹਿਣ ਵਾਲੇ ਮਗਰਾਟ ਜਿਹੇ ਨੇ ਸਾਈਡਾਂ ਤੇ, ਇਹਨਾਂ ਦੇ ਥੋੜ੍ਹੀ ਥੋੜ੍ਹੀ ਮਾਰ ਦਿੰਨੇ ਆ, ਬਾਕੀ ਤਾਂ ਸਾਰਾ ਠੀਕ ਹੈ। ਪੂਰਾ ਲਿਸ਼ਕਣ ਲੱਗ ਗਿਆ, ਵੇਖੋ, ਕਰੋ ਚੈੱਕ।
ਠੀਕ ਹੈ। ਕੋ ਸਾਰਾ ਟਰੈਕਟਰ ਹੋ ਗਿਆ ਡਨ। ਮਗਰਾਟਾਂ ਮਗਰੂਟਾਂ ਤੇ ਸਾਰੇ ਕਿਤੇ ਮਾਰਤੀ, ਪਾਲਸ਼ ਅੱਗੇ ਸ਼ੋਅ ਤੇ ਮਾਰੀ ਤੇ ਮਗਰਾਟਾਂ ਤੇ। ਇਹਨੂੰ ਆਪਾਂ ਨੇ ਕੱਲ੍ਹ ਹੀ ਧਵਾ ਲਿਆ ਸੀ। ਆ ਵੀ ਫੁੱਲ ਲਿਸ਼ਕਦਾ। ਕਰੋ ਚੈੱਕ, ਵਿਊ ਵੇਖੋ, ਦੇਖੋ ਕਿੰਨਾ ਵਧੀਆ ਹੁੰਦਾ ਪਿਆ ਵਿਊ। ਹੁਣ ਇਹਨੂੰ ਆਪਾਂ ਪੱਲੜ ਪੁੱਲੜ ਪਾ ਕੇ ਲਾ ਦੇਣਾ ਉੱਥੇ, ਫਿਰ ਜੋ ਜੀਰੀ ਵੱਢਾਂਗੇ ਉਦੋਂ ਕੱਢਾਂਗੇ ਇਹਨੂੰ। ਤੇ ਬਾਕੀ ਕੱਲ੍ਹ ਟਰਾਲੀ ਵੀ ਧੋਤੀ ਸੀ, ਤੁਹਾਨੂੰ ਵਿਖਾਉਂਦੇ ਆ ਹਵੇਲੀ 'ਚ। ਇਹਨੂੰ ਦੇਖੋ, ਇਹਨੂੰ ਹੁਣ ਆਪਾਂ ਅੰਦਰ ਲਾ ਦਿੰਨੇ ਆ। ਹੁਣ ਇਹਨੂੰ ਆਪਾਂ ਅੰਦਰ ਅੱਗੇ ਲਾ ਦਿੰਨੇ ਆ। ਚੱਕੋ, ਪੂਰਾ ਲਿਸ਼ਕਣ ਲੱਗ ਗਿਆ ਨਾ, ਕਰੋ ਚੈੱਕ। ਕਰੋ ਚੈੱਕ। ਇਹਨੂੰ ਆਪਾਂ ਅੰਦਰ ਲਾ ਦਿੰਨੇ ਆ, ਪੱਲੜ ਪੁੱਲੜ ਪਾ ਕੇ ਖਿਲਾਰ ਦਾਂਗੇ, ਫਿਰ ਜੋ ਜੀਰੀ ਵੱਢਾਂਗੇ ਉਦੋਂ ਕੱਢਾਂਗੇ ਇਹਨੂੰ। ਚੱਕੋ ਲਾਤਾ। ਚਲੋ ਜੀ, ਦੇਖੋ ਹੁਣ ਇਹਨੂੰ ਆਪਾਂ ਖਿਲਾਰ ਦਾਂਗੇ ਇੱਥੇ, ਪੱਲੜ ਪੁੱਲੜ ਪਾ ਦੇਣਾ। ਇਹਨੂੰ ਹੁਣ ਆਪਾਂ ਜਿਹੜੀ ਹੈ ਉਹ ਹਵੇਲੀ 'ਚ ਲਾ ਦਾਂਗੇ ਉੱਥੇ, ਬਾਕੀ ਇਹਨੂੰ ਵੀ ਖਿਲਾਰ ਦਾਂਗੇ। ਚਲੋ ਫਿਰ ਆਪਾਂ ਬਾਅਦ 'ਚੋਂ ਮਿਲਦੇ ਹਾਂ, ਬਾਅਦ 'ਚੋਂ ਮਿਲਦੇ ਹਾਂ। ਹਾਂਜੀ ਦੋਸਤੋ, ਫਿਰ ਉੱਦਣ ਆਪਣੇ ਤੋਂ ਵੀਡੀਓ ਬਣੀ ਨਹੀਂ ਹੈਗੀ ਤੇ ਟਾਈਮ ਜਿਹਾ ਨਹੀਂ ਲੱਗਿਆ, ਤੇ ਅੱਜ ਬਣਾਉਣ ਲੱਗੇ ਹਾਂ। ਤੇ ਮਸ਼ੀਨ ਦੀ ਵੀ combine di service service ਕਰਕੇ ਖਿਲਾਰਤੀ ਸੀ। ਦੇਖੋ, ਸਰਵਿਸ ਸਰਵਿਸ ਕਰਕੇ ਖਿਲਾਰਤੀ ਸੀ ਮਸ਼ੀਨ ਵੀ। ਹੁਣ ਬਸ ਤਿੰਨ ਚਾਰ ਦਿਨਾਂ ਨੂੰ ਚਲਾ ਦੇਣੀ ਹੈ। ਸਾਰਾ ਇਹਦਾ ਵੀ ਕੰਮ ਡਨ, ਓਕੇ ਵੇ। ਉੱਧਰ ਵੀ ਉਹ ਰੂਟਾਵੀਟਰ ਤੇ ਤਰਪਾਲ ਜੀ ਪਾਤੀ ਏ, ਤੇ ਬਸ ਤਿੰਨ ਚਾਰ ਦਿਨਾਂ ਨੂੰ ਚਲਾ ਦੇਣੀ ਹੈ ਮਸ਼ੀਨ। ਤੇ ਧਾਰਾਂ ਧੂਰਾਂ ਕੱਢ ਲਈਆਂ ਨੇ, ਦੋਧੀ ਦੁੱਧ ਵੀ ਲੈ ਗਿਆ। ਸ਼ਾਮਾਂ ਦਾ ਟਾਈਮ ਹੈ, ਬਾਬਾ ਲੱਗਾ। ਆ ਕਟਰ ਦਾ ਵੀ ਕੰਮ ਹੋ ਗਿਆ ਸਾਰਾ, ਫਿੰਗਰਾਂ ਫੁੰਗਰਾਂ ਤਾਂ ਬਲੇਡ ਸਟਿੱਪ ਵੀ ਕਰਤੀ ਹੈ ਚੇਂਜ। ਫਿਰ ਆਪਾਂ ਇੱਥੇ ਲਾਤੀ ਏ। ਤੇ ਇੱਧਰ ਆਪਣੇ ਡੰਗਰ ਤਾਰਾਂ ਤੂਰਾਂ ਕੱਢਤੀਆਂ ਸੀ, ਹੁਣ ਬਾਅਦ 'ਚ ਇੱਥੇ ਕੂਲਰ ਜਿਹਾ ਲਾ ਲਾਂਗੇ। ਉਹ ਪਿੱਛੇ ਜਨਰੇਟਰ ਪਿਆ। ਬਸ ਤਿੰਨ ਚਾਰ ਹੁਣ ਆਪਣਾ ਸੀਜ਼ਨ ਸ਼ੁਰੂ ਹੋ ਜਾਣਾ, ਜੀਰੀ ਵੱਢਣ ਤੇ ਲੱਗ ਜਾਣਾ ਹੈ। ਬਸ ਤਿੰਨ ਚਾਰ ਦਿਨਾਂ ਨੂੰ ਲੱਗ ਜਾਣੀ ਹੈ ਮਸ਼ੀਨ, ਸ਼ੁਰੂ ਹੋ ਜਾਣਾ। ਸਰਵਿਸ ਤੇ ਆਪਾਂ ਪੂਰੀ ਕਰਕੇ ਖਿਲਾਰਤੀ ਸੀ। ਇੱਧਰ ਪਿੱਛੇ ਆਪਣੇ ਪੱਠੇ ਨੇ। ਮੌਸਮ ਮੌਸਮ ਠੀਕ ਹੀ ਹੈ, ਮੀਂਹ ਮੂੰਹ ਪੈ ਗਿਆ ਤੇ ਬਾਕੀ ਜੀਰੀਆਂ ਪੱਕ ਗਈਆਂ ਨੇ। ਇੱਧਰ ਇਹਦੇ ਪਿੱਛੇ ਸਪਰੇਅ ਵਾਲਾ ਪੰਪ ਹੈ, ਸਪਰੇਅ ਇਹਦੇ ਨਾਲ ਕੀਤੀ ਆਪਾਂ ਨੇ। ਆਹਾ ਆ ਇਹਦੇ ਨਾਲ ਇਹਦੇ ਵਿੱਚ ਦਵਾਈ ਘੋਲ ਦਿੰਦੇ ਸੀ, ਚਲਾ ਦਿੰਦੇ ਸੀ। ਇਹਨੂੰ ਵੀ ਧੋਨੇ ਆ ਬੁਲਟ ਨੂੰ ਸਵੇਰੇ ਸਵੇਰੇ ਧੋਨੇ ਆ। ਸਬਜ਼ੀਆਂ ਸੁਬਜ਼ੀਆਂ ਵੀ ਲਾਤੀਆਂ ਸੀ। ਇੱਧਰ ਆਪਾਂ ਇੱਧਰ ਪਿਆਜ਼ ਲਾਏ ਨੇ, ਗੋਭੀ ਲਾਈ ਏ ਤੇ ਆਪਣਾ ਕੱਦੂ ਵਾਲੀ ਹੈਰੋਂ ਉਹ ਖੜੀ ਏ। ਇੱਧਰ ਰੂਟਾਵੀਟਰ ਤੇ ਤੁਹਾਨੂੰ ਮੈਂ ਵਿਖਾਨਾ, ਬਲੇਡ ਪਵਾਏ ਸੀ, ਇਹਦੀ ਵੀ ਸਰਵਿਸ ਸਰਵਿਸ ਹੋ ਗਈ ਏ। ਬਲੇਡ ਪਵਾ ਕੇ ਲਿਆਂਦੇ ਨੇ ਇਹਦੇ, ਬਲੇਡ ਨਵੇਂ ਪਵਾਏ ਨੇ। ਉੱਪਰ ਇਹਦੇ ਮਸ਼ੀਨ ਜੀ ਹੈ, ਇਹਦੇ ਨਾਲ ਹੀ ਆਪਾਂ ਕਣਕ ਬੀਜਦੇ ਹਾਂ। ਚਲੋ ਹੁਣ ਤੁਹਾਨੂੰ ਫਿਰ ਅੱਗੇ ਵਲੌਗ ਨਾਲ ਜੋੜਾਂਗੇ, ਨੈਕਸਟ ਵਲੌਗ ਨਾਲ। ਆਹ ਵਲੌਗ ਇੰਨਾ ਹੀ। Thank you. ਜੇ ਵਧੀਆ ਲੱਗਿਆ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay, bye bye.